ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੇ ਮੁੱਖ ਦਰਵਾਜ਼ੇ ਬਾਰੇ, ਘਰ ਦੇ ਮੁੱਖ ਬੂਹੇ ਬਾਰੇ, ਮੇਨ ਗੇਟ ਬਾਰੇ, ਕਿਉਂਕਿ ਆਪਾਂ ਬਚਪਨ ਤੋਂ ਹੀ ਇਹ ਗੱਲ ਸੁਣਦੇ ਆਏ ਆ। ਕਹਿੰਦੇ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਕੇ ਉਹਦੇ ਅੱਗੇ ਝਾੜੂ ਬੋਕਰ ਫੇਰਨੀ ਚਾਹੀਦੀ ਆ, ਅੱਗੇ ਪਾਣੀ ਛਿੜਕਣਾ ਚਾਹੀਦਾ ਹੈ, ਕਿਉਂਕਿ ਇੰਜ ਕਰਨ ਦੇ ਨਾਲ ਸਾਡੇ ਘਰ ਪਰਿਵਾਰ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਕਹਿੰਦੇ ਜੋ ਮਨੁੱਖ ਵੀ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਲੈਂਦੇ ਨੇ, ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਦੇ ਨੇ, ਉਹਨਾਂ ਘਰਾਂ ਦੀ ਬਰਕਤ, ਸੁੱਖ, ਸ਼ਾਂਤੀ, ਤਰੱਕੀ ਦਿਨੋਂ ਦਿਨ ਵੱਧਦੀ ਜਾਂਦੀ ਆ। ਤਾਂ ਕੀ ਇਹ ਸੱਚ ਆ ਕਿ ਸੱਚਮੁੱਚ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆ ਸਕਦੀ ਆ, ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਵੱਧ ਸਕਦੀ ਆ? ਜੇ ਵੱਧ ਸਕਦੀ ਆ ਤਾਂ ਫਿਰ ਕਿੰਜ? ਭਾਵ ਕਿ ਜੇਕਰ ਸੱਚਮੁੱਚ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣ ਕਰਕੇ, ਉਹਦੀ ਸਾਫ਼ ਸਫਾਈ ਕਰਨ ਕਰਕੇ ਸਾਡੇ ਉੱਤੇ ਚੰਗਾ ਪ੍ਰਭਾਵ ਪੈਂਦਾ ਏ, ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਵੱਧਦੀ ਆ, ਤਾਂ ਫਿਰ ਕਿੰਜ ਵੱਧਦੀ ਆ, ਕਿੰਜ ਚੰਗਾ ਪ੍ਰਭਾਵ ਪੈਂਦਾ ਏ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਚੀਜ਼ਾਂ ਆਪਾਂ ਬਚਪਨ ਤੋਂ ਹੀ ਦੇਖਦੇ ਆਏ ਹਾਂ। ਆਪਣੇ ਘਰ ਦੇ ਵਿੱਚ ਵੀ ਤਾਂ ਇਹ ਸਭ ਕੁਝ ਹੁੰਦਾ ਸੀ ਨਾ। ਸਵੇਰੇ ਸਵੇਰ ਜਦੋਂ ਘਰ ਦੀਆਂ ਬੀਬੀਆਂ ਨੇ ਉੱਠਣਾ ਤਾਂ ਸਭ ਤੋਂ ਪਹਿਲਾਂ ਆਪਣਾ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਕੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕੀਤੀ ਜਾਂਦੀ ਸੀ। ਝਾੜੂ ਬੋਕਰ ਫੇਰ ਕੇ ਫਿਰ ਪਾਣੀ ਛਿੜਕਣਾ। ਕਈ ਭੈਣਾਂ ਬੀਬੀਆਂ ਤਾਂ ਆਪਣੇ ਘਰ ਦੀਆਂ ਦਹਿਲੀਜ਼ਾਂ ਦੇ ਉੱਪਰ ਤੇਲ ਵੀ ਚੋਂਦੀਆਂ ਸੀ। ਕਹਿੰਦੇ ਸੀ ਸਵੇਰੇ ਉੱਠ ਕੇ ਤੇਲ ਚੋਣਾ ਚੰਗਾ ਹੁੰਦਾ ਏ, ਕਿਉਂਕਿ ਆਪਾਂ ਇੱਕ ਨਵੀਂ ਸਵੇਰ ਦਾ ਸਵਾਗਤ ਕਰਦੇ ਹਾਂ। ਫਿਰ ਨਵੀਂ ਸਵੇਰ ਸਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਂਦੀ ਆ। ਭਾਵ ਕਿ ਉਹ ਹਰ ਦਿਨ ਦਾ ਇਸੇ ਤਰ੍ਹਾਂ ਬੜੇ ਚਾਅ ਉਤਸ਼ਾਹ ਦੇ ਨਾਲ ਸਵਾਗਤ ਕਰਦੇ ਸੀ। ਤੇਲ ਚੋਣਾ ਤਾਂ ਅੱਜ ਕੱਲ੍ਹ ਬਹੁਤ ਘਟ ਗਿਆ ਏ। ਕੁਝ ਪੁਰਾਣੀਆਂ ਬੀਬੀਆਂ ਅੱਜ ਵੀ ਇਸੇ ਤਰ੍ਹਾਂ ਕਰਦੀਆਂ ਨੇ। ਉਹ ਰੋਜ਼ ਨਹੀਂ ਤਾਂ ਸੰਗਰਾਂਦ ਵਾਲੇ ਦਿਨ ਜ਼ਰੂਰ ਆਪਣੇ ਘਰ ਦੀਆਂ ਦਹਿਲੀਜ਼ਾਂ ਦੇ ਉੱਪਰ ਦੋਵੇਂ ਪਾਸੇ ਤੇਲ ਚੋਂਦੇ ਨੇ। ਪਰ ਘਰ ਦੀ ਜਿਹੜੀ ਸਾਫ਼ ਸਫਾਈ ਆ ਨਾ, ਅੱਜ ਵੀ ਕੁਝ ਘਰਾਂ ਦੇ ਵਿੱਚ ਪੱਕਾ ਨਿਯਮ ਆ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਕੇ ਉਹਦੇ ਅੱਗੇ ਝਾੜੂ ਬੋਕਰ ਫੇਰਨੀ ਆ, ਉਹਦੇ ਅੱਗੇ ਪਾਣੀ ਛਿੜਕਣਾ ਹੈ। ਤਾਂ ਇਹਦੇ ਪਿੱਛੇ ਦਾ ਕਾਰਨ ਕੀ ਦੱਸਿਆ ਜਾਂਦਾ? ਕਹਿੰਦੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨ ਦੇ ਨਾਲ ਸਾਡੇ ਘਰ ਪਰਿਵਾਰ ਦੇ ਉੱਤੇ ਚੰਗਾ ਪ੍ਰਭਾਵ ਪੈਂਦਾ ਏ। ਜਦੋਂ ਆਪਾਂ ਬਚਪਨ ਦੇ ਵਿੱਚ ਇਹ ਗੱਲ ਬਜ਼ੁਰਗਾਂ ਨੂੰ ਪੁੱਛਦੇ ਹੁੰਦੇ ਸੀ ਤਾਂ ਬਜ਼ੁਰਗ ਇੱਕ ਕਹਾਣੀ ਸੁਣਾਉਂਦੇ ਸਨ। ਬਜ਼ੁਰਗ ਕਹਿੰਦੇ ਸੀ ਕਿ ਦਲਿੱਦਰਤਾ ਅਤੇ ਲక్ష్ਮੀ, ਇਹ ਕਹਿੰਦੇ ਦੋਵੇਂ ਸਕੀਆਂ ਭੈਣਾਂ ਨੇ। ਤੇ ਬਜ਼ੁਰਗਾਂ ਨੇ ਕਹਿਣਾ ਇਹ ਲక్ష్ਮੀ ਅਤੇ ਦਲਿੱਦਰਤਾ ਦੋਵੇਂ ਸਵੇਰੇ ਸਵੇਰ ਇਹ ਧਰਤੀ ਤੇ ਆਉਂਦੀਆਂ ਨੇ, ਧਰਤੀ ਦੀ ਸੈਰ ਕਰਦੀਆਂ ਨੇ। ਕਹਿੰਦੇ ਹਰ ਘਰ ਦੇ ਅੱਗੇ, ਹਰ ਬੂਹੇ ਦੇ ਅੱਗੇ ਜਾ ਕੇ ਖੜਦੀਆਂ ਨੇ। ਕਹਿੰਦੇ ਜਿਹੜੀ ਦਲਿੱਦਰਤਾ ਏ ਉਹਨੂੰ ਪਸੰਦ ਆ ਗੰਦਗੀ, ਕੂੜਾ ਕਰਕਟ, ਆਲਸੀ ਲੋਕ, ਅਤੇ ਜਿਹੜੀ ਲక్ష్ਮੀ ਆ ਇਹਨੂੰ ਪਸੰਦ ਆ ਸਾਫ਼ ਸਫਾਈ, ਉਦਮੀ ਲੋਕ ਪਸੰਦ ਨੇ। ਤਾਂ ਇਸ ਕਰਕੇ ਇਹ ਜਦੋਂ ਧਰਤੀ ਦੀ ਸੈਰ ਕਰਦੀਆਂ ਨੇ, ਹਰ ਘਰ ਦੇ ਅੱਗੋਂ ਦੀ ਲੰਘਦੀਆਂ ਨੇ, ਹਰ ਦਰਵਾਜ਼ੇ ਦੇ ਅੱਗੇ ਖੜ੍ਹ ਕੇ ਦੇਖਦੀਆਂ ਨੇ, ਤਾਂ ਜਿੰਨਾ ਘਰਾਂ ਦੇ ਮੁੱਖ ਦਰਵਾਜ਼ੇ ਕਹਿੰਦੇ ਸਾਫ਼ ਸੁਥਰੇ ਹੁੰਦੇ ਨੇ, ਉਸ ਘਰ ਦੇ ਵਿੱਚ ਲక్ష్ਮੀ ਚਲੇ ਜਾਂਦੀ ਆ, ਕਿਉਂਕਿ ਲక్ష్ਮੀ ਨੂੰ ਸਾਫ਼ ਸਫਾਈ ਪਸੰਦ ਆ, ਲక్ష్ਮੀ ਨੂੰ ਉਦਮੀ ਲੋਕ ਪਸੰਦ ਆ ਅਤੇ ਦਲਿੱਦਰਤਾ ਨੂੰ ਪਸੰਦ ਆ ਆਲਸੀ ਲੋਕ, ਕੂੜਾ ਕਰਕਟ, ਗੰਦਗੀ। ਤੇ ਜਿਨ੍ਹਾਂ ਦੇ ਘਰ ਦੇ ਬੂਹੇ ਦੇ ਅੱਗੇ ਕੂੜੇ ਦੇ ਢੇਰ ਲੱਗੇ ਹੁੰਦੇ ਨੇ, ਜਿਨ੍ਹਾਂ ਦੀਆਂ ਲਾਈਟਾਂ ਬੰਦ ਹੁੰਦੀਆਂ ਨੇ, ਹਨੇਰਾ ਹੁੰਦਾ ਏ, ਦਲਿੱਦਰਤਾ ਸਮਝ ਜਾਂਦੀ ਹੈ ਵੀ ਭਾਈ ਇੱਧਰ ਆਲਸੀ ਲੋਕ ਰਹਿੰਦੇ ਨੇ, ਮੇਰਾ ਅਸਲ ਟਿਕਾਣਾ ਇਹ ਆ। ਕਹਿੰਦੇ ਫਿਰ ਦਲਿੱਦਰਤਾ ਉਸ ਘਰ ਦੇ ਵਿੱਚ ਵਾਸ ਕਰ ਜਾਂਦੀ ਆ, ਜਾ ਕੇ ਉਹਨਾਂ ਜੀਆਂ ਨੂੰ ਹੋਰ ਆਲਸੀ ਬਣਾਉਂਦੀ ਆ, ਉਹਨਾਂ ਜੀਆਂ ਦੇ ਜਿਹੜੇ ਕੰਮਕਾਰ ਹੁੰਦੇ ਨੇ ਉਹਨਾਂ ਨੂੰ ਲੇਟ ਕਰਾਉਂਦੀ ਆ। ਫਿਰ ਉਹਨਾਂ ਘਰਾਂ 'ਚ ਕਲੇਸ਼ ਹੁੰਦੇ ਆ, ਫਿਰ ਉਹਨਾਂ ਘਰਾਂ ਦੇ ਵਿੱਚ ਲੋਕ ਬਿਮਾਰ ਹੁੰਦੇ ਨੇ। ਹੌਲੀ ਹੌਲੀ ਕਰਦਿਆਂ ਕਰਦਿਆਂ ਘਰ ਦੇ ਵਿੱਚ ਗਰੀਬੀ ਆ ਜਾਂਦੀ ਆ। ਤੇ ਕਹਿੰਦੇ ਇੱਧਰ ਲక్ష్ਮੀ ਜੀ ਜਿੰਨਾ ਘਰਾਂ ਦੇ ਵਿੱਚ ਜਾਂਦੀ ਆ, ਉਹਨਾਂ ਘਰਾਂ ਦੇ ਲੋਕ ਤਾਂ ਪਹਿਲਾਂ ਹੀ ਉਦਮੀ ਹੁੰਦੇ ਨੇ, ਉਹਨਾਂ ਨੂੰ ਹੋਰ ਉਦਮ ਦਿੰਦੀ ਆ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਉਹਨਾਂ ਨੂੰ ਹੋਰ ਤਰੱਕੀਆਂ ਮਿਲਦੀਆਂ ਨੇ, ਉਹਨਾਂ ਘਰਾਂ ਦੇ ਜੀਆਂ ਦੇ ਪਿਆਰ ਨੂੰ, ਏਕਤਾ ਨੂੰ ਹੋਰ ਵਧਾਉਂਦੀ ਆ। ਇਸ ਤਰ੍ਹਾਂ ਉਹ ਦਿਨੋਂ ਦਿਨ ਅਮੀਰ ਹੁੰਦੇ ਜਾਂਦੇ ਨੇ। ਸੋ ਇਹ ਬਜ਼ੁਰਗ ਜੋ ਵੀ ਪਿੱਛੇ ਕਹਾਣੀਆਂ ਸੁਣਾਉਂਦੇ ਸੀ ਨਾ, ਇਹਨਾਂ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਉਦਮੀ ਬਣਾਈਏ, ਮਿਹਨਤੀ ਬਣਾਈਏ। ਉਹ ਇਹਨਾਂ ਕਹਾਣੀਆਂ ਦੇ ਰਾਹੀਂ ਚੰਗੀਆਂ ਸਿੱਖਿਆਵਾਂ ਦਿੰਦੇ ਸਨ। ਪਿੱਛੇ ਦਾ ਮਕਸਦ ਸਿਰਫ ਇਹ ਹੁੰਦਾ ਸੀ ਕਿ ਬੱਚਿਆਂ ਨੂੰ ਮਿਹਨਤੀ ਬਣਾਉਣਾ ਹੈ, ਉਦਮੀ ਬਣਾਉਣਾ ਹੈ। ਕਿਉਂਕਿ ਦੇਖੋ, ਸਾਫ਼ ਸਪਸ਼ਟ ਸਮਝ ਆਉਂਦੀ ਹੈ ਨਾ ਗੱਲ ਕਿ ਜਿਸ ਘਰ ਦੇ ਜੀ ਉਦਮੀ ਹੋਣਗੇ ਉਹੀ ਸਵੇਰੇ ਜਲਦੀ ਉੱਠਣਗੇ। ਉਦਮੀ ਬੰਦਾ ਹੀ ਆਪਣੇ ਘਰ ਦੀ, ਆਪਣੇ ਆਪ ਦੀ ਸਾਫ਼ ਸਫਾਈ ਰੱਖਦਾ ਹੈ। ਆਲਸੀ ਬੰਦਾ ਪਹਿਲਾਂ ਤਾਂ ਲੇਟ ਉੱਠਦਾ ਹੈ, ਲੇਟ ਉੱਠਣ ਕਰਕੇ ਕੰਮਾਂ ਕਾਰਾਂ ਦੇ ਵਿੱਚ ਦੇਰੀ ਹੁੰਦੀ ਆ, ਫਿਰ ਇੱਕ ਦੂਸਰੇ ਦੇ ਉੱਤੇ ਖਿਜਾ ਖਜਾਈ, ਲੜਾਈ ਝਗੜਾ, ਕਲੇਸ਼, ਕਲੇਸ਼ ਤੋਂ ਬਾਅਦ ਚਿੰਤਾਵਾਂ ਪਰੇਸ਼ਾਨੀਆਂ ਵੱਧਦੀਆਂ ਨੇ, ਕੰਮਾਂ ਵਿੱਚ ਨੁਕਸਾਨ ਹੁੰਦਾ ਏ। ਫਿਰ ਹੌਲੀ ਹੌਲੀ ਬੰਦਾ ਟੈਨਸ਼ਨਾਂ ਦੇ ਕਰਕੇ ਬਿਮਾਰ ਵੀ ਰਹਿਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਬਿਮਾਰ ਰਹਿੰਦਾ ਹੈ ਫਿਰ ਕੰਮਾਂ ਕਾਰਾਂ ਦੇ ਉੱਤੇ ਧਿਆਨ ਦਿੱਤਾ ਹੀ ਨਹੀਂ ਜਾਂਦਾ, ਘਾਟੇ ਪੈਣੇ ਸ਼ੁਰੂ ਹੋ ਜਾਂਦੇ ਆ, ਹੌਲੀ ਹੌਲੀ ਗਰੀਬੀ ਘਰ ਵਿੱਚ ਆ ਜਾਂਦੀ ਆ, ਪੈਸਾ ਆਉਣਾ ਵੀ ਰੁਕ ਜਾਂਦਾ ਹੈ। ਜਿਹੜਾ ਘਰ ਦੇ ਵਿੱਚ ਪੈਸਾ ਪਹਿਲਾਂ ਤੋਂ ਸੀ ਉਹ ਲੱਗਣਾ ਸ਼ੁਰੂ ਹੋ ਜਾਂਦਾ। ਪਰ ਜਿਸ ਘਰ ਦੇ ਜੀ ਉਦਮੀ ਹੁੰਦੇ ਨੇ, ਮਿਹਨਤੀ ਹੁੰਦੇ ਨੇ, ਉਹ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦੇ ਆ, ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਆ। ਅਤੇ ਜਦੋਂ ਆਪਾਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਨਿਭਾਉਂਦੇ ਆ ਨਾ, ਸੱਚ ਕਰਕੇ ਜਾਣਿਓ ਮਨ ਵੀ ਬੜਾ ਖੁਸ਼ ਰਹਿੰਦਾ ਏ। ਇਸ ਕਰਕੇ ਉਹਨਾਂ ਦਾ ਮਨ ਤਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ। ਇਸੇ ਕਰਕੇ ਉਹ ਦਿਨੋਂ ਦਿਨ ਤਰੱਕੀ ਕਰਦੇ ਨੇ, ਉਹਨਾਂ ਦੇ ਘਰ ਦੀ ਤੰਦਰੁਸਤੀ, ਤਰੱਕੀ, ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਆ। ਸੋ ਕਹਿਣ ਦਾ ਭਾਵ ਇਹ ਆ ਕਿ ਸਿਰਫ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨ ਦੇ ਨਾਲ ਕੁਝ ਨਹੀਂ ਹੋਣਾ, ਸਾਨੂੰ ਉੱਦਮੀ ਬਣਨਾ ਪੈਣਾ ਹੈ। ਅਤੇ ਦੂਸਰੀ ਗੱਲ ਘਰ ਦੇ ਮੁੱਖ ਦਰਵਾਜ਼ੇ ਨੂੰ ਸਾਫ਼ ਸੁਥਰਾ ਰੱਖਣ ਦੀ, ਕਿਉਂਕਿ ਦੇਖੋ ਜੀ, ਘਰ ਦਾ ਮੁੱਖ ਦਰਵਾਜ਼ਾ ਉਹ ਥਾਂ ਹੈ ਜਿੱਥੋਂ ਕੁਝ ਲੋਕ ਸਾਡੇ ਘਰ ਦੇ ਅੰਦਰ ਆਉਂਦੇ ਨੇ, ਭਾਵ ਕਿ ਕੁਝ ਲੋਕਾਂ ਦਾ ਸਾਡੇ ਘਰ ਦੇ ਅੰਦਰ ਆਉਣ ਜਾਣ ਹੁੰਦਾ ਹੈ, ਤਾਂ ਉਹਨਾਂ ਨੂੰ ਤਾਂ ਸਾਡੇ ਸੁਭਾਅ ਬਾਰੇ, ਸਾਡੇ ਕੰਮਕਾਰ ਕਰਨ ਦੇ ਤਰੀਕੇ ਬਾਰੇ ਪਤਾ ਹੁੰਦਾ ਹੈ। ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਸਾਡੇ ਘਰ ਦੇ ਵਿੱਚ ਆਉਣ ਜਾਣ ਨਹੀਂ ਹੁੰਦਾ, ਉਹ ਤਾਂ ਫਿਰ ਘਰ ਦੇ ਬਾਹਰੋਂ ਦੇਖ ਕੇ ਹੀ ਸਾਡੇ ਬਾਰੇ ਅੰਦਾਜ਼ੇ ਲਗਾਉਂਦੇ ਆ। ਜੇ ਹੁਣ ਘਰ ਦੇ ਬਾਹਰ ਕੂੜਾ ਕਰਕਟ ਆ, ਗੰਦਗੀ ਆ, ਤਾਂ ਬੰਦਾ ਘਰ ਦਾ ਮੁੱਖ ਦਰਵਾਜ਼ਾ ਦੇਖ ਕੇ ਹੀ ਸਮਝ ਜਾਂਦਾ ਵੀ ਇਹ ਤਾਂ ਭਾਈ ਆਲਸੀ ਬੰਦੇ ਨੇ, ਕਿਉਂਕਿ ਬਾਹਰੋਂ ਹੀ ਪਤਾ ਲੱਗ ਗਿਆ। ਅਤੇ ਜੇਕਰ ਘਰ ਦਾ ਮੁੱਖ ਦਰਵਾਜ਼ਾ ਐ ਪੂਰਾ ਸਾਫ਼ ਸੁਥਰਾ ਹੋਵੇਗਾ ਤਾਂ ਬੰਦੇ ਦੇ ਮਨ ਦੇ ਵਿੱਚ ਆਉਂਦਾ ਵੀ ਇਹਨਾਂ ਦੇ ਤਾਂ ਘਰ ਦਾ ਮੁੱਖ ਦਰਵਾਜ਼ਾ ਸਵੇਰੇ ਸਵੇਰ ਹੀ ਐ ਪੂਰਾ ਸਾਫ਼ ਸੁਥਰਾ ਹੁੰਦਾ ਏ, ਅੰਦਰ ਪਤਾ ਨਹੀਂ ਕਿੰਨੀ ਕੁ ਸਫਾਈ ਰੱਖਦੇ ਹੋਣਗੇ। ਭਾਵ ਕਿ ਬਾਹਰੋਂ ਦੇਖ ਕੇ ਹੀ ਨਾ ਸਾਡੇ ਬਾਰੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਸਾਡੇ ਅੰਦਰ ਦੇ ਹਾਲਾਤ ਕੀ ਨੇ, ਅਸੀਂ ਕਿਸ ਤਰ੍ਹਾਂ ਦੇ ਇਨਸਾਨ ਆ, ਆਲਸੀ ਆ ਕਿ ਉੱਦਮੀ ਆ। ਇਸ ਕਰਕੇ ਵੀ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਕਿਹਾ ਜਾਂਦਾ। ਤੀਸਰਾ ਇਹ ਵੀ ਕਈ ਕੁਝ ਲੋਕ ਕੀ ਕਰਦੇ ਨੇ, ਆਪਣੇ ਘਰ ਨੂੰ ਤਾਂ ਸਾਫ਼ ਸੁਥਰਾ ਰੱਖ ਲੈਂਦੇ ਨੇ, ਪਰ ਜੋ ਵੀ ਘਰ ਦਾ ਕੂੜਾ ਕਰਕਟ ਹੁੰਦਾ ਉਹ ਬੂਹੇ ਅੱਗੇ ਲਾ ਦਿੰਦੇ ਨੇ। ਤਾਂ ਜੇਕਰ ਆਪਾਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ ਤਾਂ ਸਾਡਾ ਘਰ, ਸਾਡਾ ਬਾਹਰ ਭਾਵ ਕਿ ਆਲਾ ਦੁਆਲਾ ਵੀ ਸਾਫ਼ ਸੁਥਰਾ ਹੋਣਾ ਚਾਹੀਦਾ। ਸਾਨੂੰ ਆਪਣੇ ਸਰੀਰ ਦੀ ਵੀ ਸਾਫ਼ ਸਫਾਈ ਰੱਖਣੀ ਪਵੇਗੀ, ਤਾਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਸੋ ਮੁੱਕਦੀ ਗੱਲ ਇਹ ਆ ਵੀ ਜੇਕਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੀਦਾ ਹੈ, ਸੁੱਖ ਸ਼ਾਂਤੀ ਚਾਹੀਦੀ ਆ, ਘਰ ਵਿੱਚ ਬਰਕਤ ਚਾਹੀਦੀ ਹੈ, ਤੰਦਰੁਸਤੀ ਚਾਹੀਦੀ ਹੈ ਨਾ, ਫਿਰ ਉੱਦਮੀ ਬਣਨਾ ਪੈਣਾ ਹੈ। ਉੱਦਮੀ ਮਿਹਨਤੀ ਇਨਸਾਨ ਤੰਦਰੁਸਤ ਵੀ ਰਹਿੰਦੇ ਨੇ, ਆਪਣੇ ਸਾਰੇ ਕੰਮਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਵੀ ਕਰ ਲੈਂਦੇ ਨੇ, ਅਤੇ ਜਿਸ ਕੰਮ ਨੂੰ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕੀਤਾ ਜਾਵੇ ਉਹਦੇ ਵਿੱਚ ਸਫਲਤਾ ਮਿਲਣੀ ਵੀ ਪੱਕੀ ਹੋ ਜਾਂਦੀ ਆ। ਸੋ ਇਹ ਜੋ ਵੀ ਪਿੱਛੇ ਗੱਲਾਂ ਬਣੀਆਂ ਸਨ, ਕਿਸੇ ਕਾਰਨਾਂ ਕਰਕੇ ਬਣੀਆਂ ਸੀ। ਆਪਣੇ ਬੱਚਿਆਂ ਨੂੰ ਚੰਗੀਆਂ ਸਿੱਖਿਆਵਾਂ ਦੇਣ ਦੇ ਲਈ ਹੀ ਸਾਡੇ ਬਜ਼ੁਰਗ ਇਹ ਕਹਾਣੀਆਂ ਸੁਣਾਉਂਦੇ ਸੀ। ਸੋ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਹਨੂੰ